ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਅੰਮ੍ਰਿਤ ਵੇਲਾ ਹੋਇਆ ਜੀ, ਇਸ਼ਨਾਨ ਕਰਨ ਵਾਸਤੇ ਗੁਰੂ ਨਾਨਕ ਦੇਵ ਮਹਾਰਾਜ ਰਾਵੀ ਦੇ ਕੰਢੇ ਗਏ ਨੇ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਹੋਰ ਵੀ ਸਿੱਖ ਗਏ, ਹੋਰ ਵੀ ਸੰਗਤਾਂ ਗਈਆਂ, ਜਿਹੜੇ ਪ੍ਰੇਮ ਕਰਨ ਵਾਲੇ ਸਨ, ਜਿਹੜੇ ਪਿਆਰ ਕਰਨ ਵਾਲੇ ਸਨ, ਉਹ ਵੀ ਗਏ। ਇਸ ਸੰਗਤ ਦੇ ਵਿੱਚ ਭਾਈ ਲਹਿਣਾ ਵੀ ਗਿਆ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਤਨ ਤੋਂ ਵਸਤਰ ਲਾਹ ਕੇ ਇਸ਼ਨਾਨ ਕਰਨ ਵਾਸਤੇ ਪਾਣੀ ਦੇ ਵਿੱਚ ਚੁੰਬਾ ਲਾਉਂਦੇ ਨੇ ਤੇ ਇਧਰੋਂ ਕੁਦਰਤ ਦਾ ਭਾਣਾ, ਕੁਦਰਤ ਦੀ ਖੇਡ ਵਰਤਦੀ ਹੈ, ਪੂਰੀ ਜ਼ੋਰ ਦਾ ਮੀਂਹ ਜਿਹੜਾ ਬਰਸਣਾ ਸ਼ੁਰੂ ਹੋ ਜਾਂਦਾ ਹੈ, ਗੜੇ ਪੈਣੇ ਸ਼ੁਰੂ ਹੋ ਜਾਂਦੇ ਨੇ। ਪਰ ਜਿੰਨੇ ਆਪਣੇ ਵਰਗੇ ਨਾਲ ਗਏ ਸਨ, ਉਹ ਆਪਣੇ ਕੱਪੜੇ ਭਿੱਜਣ ਦੇ, ਕੱਪੜਿਆਂ ਨੂੰ ਬਚਾਉਂਦੇ ਹੋਏ ਵਾਪਸ ਆ ਗਏ। ਕਹਿੰਦੇ ਕੱਪੜੇ ਨਾ ਭਿੱਜ ਜਾਣ। ਬਹੁਤ ਸਾਰੇ ਲੋਕਾਂ ਨੇ ਇੱਕ ਦੂਜੇ ਦਾ ਆਸਰਾ ਲਿਆ, ਕੋਈ ਕਿਤੇ ਖੜਿਆ, ਕੋਈ ਕਿਤੇ ਖੜਿਆ, ਕੋਈ ਧਰਮਸ਼ਾਲਾ ਵੱਲ ਚੱਲਿਆ, ਕੋਈ ਘਰ ਮੁੜ ਆਇਆ। ਪਰ ਸੱਚ ਜਾਣਿਓ, ਇੱਕੋ ਹੀ ਸਿੱਖ ਹੈ ਭਾਈ ਲਹਿਣਾ, ਜਿਹੜਾ ਉਸ ਵਕਤ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਸਤਰਾਂ ਦੇ ਕੋਲ ਖੜਾ ਹੈ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਸ਼ਨਾਨ ਕਰਦੇ ਨੇ, ਇਸ਼ਨਾਨ ਕਰਕੇ ਵਾਪਸ ਆਉਂਦੇ ਨੇ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਪੁੱਛਦੇ ਨੇ, ਲਹਿਣਿਆ, ਇੰਨੀ ਬਾਰਿਸ਼ ਪਈ, ਇੰਨੇ ਗੜੇ ਪਏ, ਲੋਕੀ ਸਾਰੇ ਆਪੋ ਆਪਣੀ ਘਰ ਚਲੇ ਗਏ, ਕੋਈ ਧਰਮਸ਼ਾਲਾ ਵੱਲ ਚੱਲਿਆ, ਕੋਈ ਘਰ ਚੱਲਿਆ, ਕੋਈ ਕਿਤੇ, ਕੋਈ ਕਿਤੇ, ਸਾਰਿਆਂ ਨੇ ਆਸਰਾ ਲੱਭਿਆ, ਪਰ ਤੂੰ ਕਿਉਂ ਨਹੀਂ ਗਿਆ? ਤੇ ਭਾਈ ਲਹਿਣਾ ਜੀ ਨੇ ਬੜਾ ਸੋਹਣਾ ਜਵਾਬ ਦਿੱਤਾ ਜੀ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਹੱਥ ਜੋੜ ਕੇ ਭਾਈ ਲਹਿਣਾ ਕਹਿੰਦਾ, ਸਤਿਗੁਰੂ, ਉਹਨਾਂ ਦਾ ਟਿਕਾਣਾ ਕੋਈ ਹੋਰ ਹੋਏਗਾ। ਆਖੋ ਸਤਨਾਮ। ਉਹਨਾਂ ਦਾ ਟਿਕਾਣਾ ਕੋਈ ਹੋਰ ਹੋ ਸਕਦਾ, ਪਰ ਸਤਿਗੁਰੂ ਸੱਚੇ ਪਾਤਸ਼ਾਹ ਮੇਰਾ ਤੇ ਕੋਈ ਟਿਕਾਣਾ ਹੀ ਨਹੀਂ ਹੋਰ, ਤੇਰੇ ਦਰ ਤੋਂ ਬਿਨਾਂ ਮੇਰਾ ਘਰ ਕੋਈ ਨਹੀਂ, ਤੈਥੋਂ ਬਗੈਰ ਸੰਭਾਲਣ ਵਾਲਾ ਮੈਨੂੰ ਹੋਰ ਕੋਈ ਨਹੀਂ, ਤੇ ਮੈਂ ਤੇਰਾ ਦਰ ਛੱਡ ਕੇ ਜਾਵਾਂ ਕਿਵੇਂ? ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਬੜੇ ਖੁਸ਼ ਹੋਏ, ਕਹਿੰਦੇ ਲਹਿਣਿਆ, ਮੇਰੀ ਗੱਲ ਦਾ ਸਹੀ ਜਵਾਬ ਦਿੱਤਾ, ਸਹੀ ਉੱਤਰ ਮਿਲਿਆ। ਗੱਲ ਤੇ ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਦਰਗਹਿ। ਗੱਲ ਤੇ ਹੁਕਮ ਮੰਨਣ ਦੀ ਆ ਨਾ। ਤੇ ਆਪਾਂ ਰੋਜ਼ ਬਾਣੀ ਪੜ੍ਹਦੇ ਹਾਂ, ਰੋਜ਼ ਗੁਰੂ ਦੀ ਸੰਗਤ ਕਰਦੇ ਹਾਂ, ਰੋਜ਼ ਗੁਰੂ ਨੂੰ ਸੁਣਦੇ ਹਾਂ, ਰੋਜ਼ ਪੜ੍ਹਦੇ ਹਾਂ। ਸਗਲ ਦਵਾਰ ਕੋ ਛੱਡ ਕੇ ਗਇਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਕਿੰਨੀ ਕੁ ਗੁਰੂ ਦੀ ਮੰਨਦੇ ਆ? ਰੋਜ਼ ਪੜ੍ਹਦੇ ਹਾਂ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਅਖਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨਾ ਮਾਨਿਓ। ਪਰ ਅਸੀਂ ਛੱਡਿਆ ਹੀ ਕੋਈ ਨਹੀਂ। ਆਖੋ ਸਤਨਾਮ। ਤੁਹਾਡਾ ਗੁਰੂ ਕਹਿ ਰਿਹਾ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿ ਰਹੇ ਨੇ, ਤੁਮਹਿ ਛਾਡ ਕੋਈ ਅਵਰ ਨਾ ਧਿਆਊਂ, ਜੋ ਵਰ ਚਾਹੂੰ ਸੋ ਤੁਮ ਤੇ ਪਾਊਂ। ਆਏ ਅਕਾਲ ਪੁਰਖ ਵਾਹਿਗੁਰੂ, ਤੈਨੂੰ ਛੱਡ ਕੇ ਮੈਂ ਕਿਸੇ ਹੋਰ ਦਰ ਦਾ ਮੰਗਤਾ ਨਹੀਂ ਬਣੇਗਾ, ਕਿਸੇ ਦਾ ਮੈਂ ਪੁਜਾਰੀ ਨਹੀਂ ਹੋਵਾਂਗਾ। ਇੱਕ ਅਕਾਲ ਪੁਰਖ ਮੈਂ ਤੇਰਾ ਪੁਜਾਰੀ ਹਾਂ, ਕਿਉਂਕਿ ਤੂੰ ਅਕਾਲ ਹੈ, ਤੈਨੂੰ ਮੌਤ ਕੋਈ ਨਹੀਂ, ਤੂੰ ਕਿਸੇ ਦੇ ਅਧੀਨ ਕੋਈ ਨਹੀਂ ਹੈ, ਤੇਰੇ ਤੇ ਕਿਸੇ ਦੀ ਬੰਦਸ਼ ਨਹੀਂ ਹੈ, ਤੂੰ ਸਾਰੇ ਬੰਧਨਾਂ ਤੋਂ ਰਹਿਤ ਹੈ। ਤੇ ਚੇਤਾ ਕਰਿਓ ਪਿਆਰਿਓ, ਆਪਾਂ ਤੇ ਗੁਰੂ ਦੀ ਬਾਣੀ ਪੜ੍ਹਨ ਵਾਲੇ ਆ, ਗੁਰੂ ਦੀ ਵਿਚਾਰ ਕਰਨ ਵਾਲੇ ਆ, ਗੁਰੂ ਕੋਲ ਆਉਣ ਵਾਲੇ ਆ, ਪਰ ਅਸੀਂ ਕਿਉਂ ਨਹੀਂ ਬਦਲੇ? ਕੌਡੇ ਰਾਖਸ਼ ਵਰਗੇ ਬਦਲ ਗਏ, ਬਲੀ ਕੰਧਾਰੀ ਵਰਗੇ ਬਦਲ ਗਏ, ਸੱਜਣ ਠੱਗ ਵਰਗੇ, ਭੂਮੀਏ ਚੋਰ ਵਰਗੇ, ਮਲਕ ਭਾਗੋ ਵਰਗੇ ਮਹਾਂਪੁਰਖ ਹੋ ਗਏ, ਬ੍ਰਹਮ ਗਿਆਨੀ ਹੋ ਗਏ, ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਸਦਾ ਲਈ ਸਮਾ ਗਏ, ਕਿਉਂਕਿ ਉਹਨਾਂ ਨੇ ਗੁਰੂ ਨਾਨਕ ਦੇ ਹੁਕਮ ਨੂੰ ਮੰਨਿਆ, ਉਹਨਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਦੀ ਗੱਲ ਨੂੰ ਫਾਲੋ ਕੀਤਾ ਹੈ, ਤੇ ਉਹ ਤਾਂ ਮਹਾਂਪੁਰਖ ਹੋ ਗਏ।